ਜਦ ਅਸੀਂ ਪਵਿੱਤਰ ਬਾਈਬਲ ਮੱਤੀ ਦੀ ਅੰਜੀਲ 18 ਨੰਬਰ ਅਧਿਆਇ ਉਸ ਦੇ 20 ਨੰਬਰ ਵਚਨ ਨੂੰ ਜਦ ਪੜ੍ਹਦੇ ਹਾਂ, ਤੇ ਉਹਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਇੱਕ ਗੱਲ ਕਹਿ ਰਹੇ ਆ, ਜਿੱਥੇ ਦੋ ਜਾਂ ਤਿੰਨ ਇਕੱਠੇ ਹੁੰਦੇ ਨੇ, ਉੱਥੇ ਮੈਂ ਉਹਨਾਂ ਦੇ ਵਿਚਕਾਰ ਮੌਜੂਦ ਹੁੰਦਾ। ਕਹਿਣ ਦਾ ਭਾਵ ਕਿ ਜਦੋਂ ਦੋ ਜਾਂ ਤਿੰਨ ਲੋਕ ਮਿਲ ਕੇ, ਜਾਂ ਪਰਿਵਾਰ ਦੇ ਜੀ ਹੋ ਸਕਦੇ ਆ, ਆਂਢੀ ਗੁਆਂਢੀ ਹੋ ਸਕਦੇ ਆ, ਜਾਂ ਦੂਰ ਦੁਰੇਡੇ ਤੋਂ ਲੋਕ ਜਿਹੜੇ ਪ੍ਰਭੂ ਦੇ ਨਾਲ ਸਮਾਂ ਬਤੀਤ ਕਰਦੇ ਆ ਇਕੱਠੇ ਹੋ ਕੇ, ਯਾਨੀ ਪਰਮੇਸ਼ਵਰ ਦੇ ਨਾਲ ਸੰਗਤੀ ਕਰਦੇ ਆ, ਤੇ ਪ੍ਰਭੂ ਕਹਿੰਦਾ ਮੈਂ ਉਹਨਾਂ ਦੇ ਵਿਚਕਾਰ ਮੌਜੂਦ ਹੁੰਨਾ, ਮੈਂ ਉੱਥੇ ਉਹਨਾਂ ਦੇ ਨਾਲ ਹੁੰਨਾ। ਹੋ ਸਕਦਾ ਅਸੀਂ ਪਰੇਸ਼ਾਨੀਆਂ ਦੇ ਵਿੱਚ ਹੋਈਏ, ਦੁੱਖਾਂ ਦੇ ਵਿੱਚ ਹੋਈਏ, ਤਕਲੀਫਾਂ ਦੇ ਵਿੱਚ ਹੋਈਏ, ਪਰ ਜਦੋਂ ਅਸੀਂ ਸੰਗਤੀ ਕਰਦੇ ਆ, ਉਹ ਸੰਗਤੀ ਸਾਡੇ ਹੌਸਲੇ ਨੂੰ ਵਧਾਉਂਦੀ ਆ, ਸਾਡੀ ਹਿੰਮਤ ਨੂੰ ਵਧਾਉਂਦੀ ਆ, ਤਾਂ ਕਿ ਸਾਡੀ ਜਿਹੜੀ ਮਨ ਦੀ ਜਿਹੜੀ ਪਰੇਸ਼ਾਨੀਆਂ, ਚਿੰਤਾਵਾਂ ਨੇ, ਉਹਨਾਂ ਤੋਂ ਰਾਹਤ ਮਿਲ ਸਕੇ, ਛੁਟਕਾਰਾ ਮਿਲ ਸਕੇ, ਬਹਾਲੀ ਮਿਲ ਸਕੇ। ਪਵਿੱਤਰ ਬਾਈਬਲ ਦੱਸਦੀ ਹੈ ਕਿ ਆਦਮ ਨੂੰ ਪਰਮੇਸ਼ਵਰ ਨੇ ਆਪਣੇ ਰੂਪ ਸਰੂਪ ਦੇ ਉੱਤੇ ਬਣਾਇਆ ਸੀ ਔਰ ਉਹ ਆਦਮ ਹਰ ਵੇਲੇ ਪਰਮੇਸ਼ਵਰ ਦੇ ਨਾਲ ਸ਼ਾਮ ਦੀ ਸ਼ਾਮ ਸੰਗਤੀ ਕਰਦਾ ਸੀ। ਹਰ ਦਿਨ, ਪ੍ਰਤੀ ਦਿਨ ਸ਼ਾਮ ਦੀ ਸ਼ਾਮ ਪਰਮੇਸ਼ਵਰ ਆਉਂਦਾ ਸੀ, ਉਹਦੇ ਨਾਲ ਗੱਲ ਕਰਦਾ ਸੀ ਔਰ ਆਦਮ ਪਰਮੇਸ਼ਵਰ ਦੇ ਨਾਲ ਗੱਲ ਕਰਦਾ ਸੀ। ਪਰ ਪਿਆਰਿਓ, ਕੁਛ ਐਸਾ ਘਟਿਤ ਘਟਿਆ ਉੱਥੇ ਕਿ ਵਿਰੋਧੀ ਨੇ ਉਹਨੂੰ ਪਰਮੇਸ਼ਵਰ ਦੇ ਨਾਲੋਂ ਤੋੜ ਦਿੱਤਾ। ਅੱਜ ਵੀ ਵਿਰੋਧੀ ਤੁਹਾਨੂੰ ਭਾਲਦਾ ਫਿਰਦਾ। ਬਾਈਬਲ ਦੇ ਵਿੱਚ ਲਿਖਿਆ, ਯਾਕੂਬ ਦੀ ਪੱਤਰੀ ਦੇ ਵਿੱਚ ਜਦ ਪੜ੍ਹਦੇ ਆ ਤਾਂ ਉਹਦੇ ਵਿੱਚ ਸਾਨੂੰ ਪੜ੍ਹਨ ਨੂੰ ਮਿਲਦਾ ਆ ਕਿ ਸ਼ੈਤਾਨ ਜਿਹੜਾ ਬੁੱਕਦੇ ਸ਼ੀਂਹ ਵਾਂਗੂ ਭਾਲਦਾ ਫਿਰਦਾ ਕਿ ਕਿਹਨੂੰ ਪਾੜ ਖਾਵਾਂ। ਉਹ ਚਾਹੁੰਦਾ ਕਿ ਅਸੀਂ ਸੰਗਤੀ ਨਾ ਕਰੀਏ। ਉਹਨੇ ਆਦਮ ਨੂੰ ਵੀ ਤੋੜ ਦਿੱਤਾ। ਅੱਜ ਵੀ ਉਹ ਸਾਨੂੰ ਭਾਲਦਾ ਆ। ਪਿਆਰੇ ਅਜ਼ੀਜ਼ੋ, ਪਰਮੇਸ਼ਵਰ ਦਾ ਇਹ ਵਚਨ ਸਾਨੂੰ ਇਹ ਪ੍ਰੇਰਨਾ ਦਿੰਦਾ ਆ ਕਿ ਸਾਨੂੰ ਸੰਗਤੀ ਦੇ ਵਿੱਚ ਰਹਿਣਾ ਬਹੁਤ ਜ਼ਰੂਰੀ ਆ। ਜਿਸ ਤਰ੍ਹਾਂ ਕੋਲਾ ਅੱਗ ਦੇ ਵਿੱਚ ਜਿੰਨਾ ਚਿਰ ਪਿਆ ਰਹਿੰਦਾ, ਉਹ ਲਾਲ ਰਹਿੰਦਾ ਹੈ ਨਾ, ਤੇ ਜਦੋਂ ਅੱਗ ਤੋਂ ਬਾਹਰ ਕੱਢ ਦਈਏ ਉਸ ਨੂੰ, ਤੇ ਹੌਲੀ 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 ਉਹ ਕਾਲਾ ਹੋ ਜਾਂਦਾ। ਉਸੇ ਤਰ੍ਹਾਂ ਇੱਕ ਵਿਸ਼ਵਾਸੀ ਦੀ ਜ਼ਿੰਦਗੀ ਜਦੋਂ ਉਹ ਸੰਗਤੀ ਦੇ ਵਿੱਚ ਰਹਿੰਦਾ ਆ, ਉਹ ਪ੍ਰਬਲ ਰਹਿੰਦਾ ਆ, ਉਹਨੂੰ ਪਰੇਸ਼ਾਨੀ ਨਹੀਂ ਰਹਿੰਦੀ। ਉਹਦੇ ਹੌਸਲੇ ਦੇ ਅੱਗੇ, ਉਹਦੇ ਵਿਸ਼ਵਾਸ ਦੇ ਅੱਗੇ ਪਰੇਸ਼ਾਨੀਆਂ ਜਿਹੜੀਆਂ ਘੁਟਨੇ ਟੇਕ ਦਿੰਦੀਆਂ। ਪਰ ਜਦੋਂ ਸੰਗਤੀ ਤੋਂ ਦੂਰ ਹੋ ਜਾਂਦਾ ਹੈ, ਉਹਦਾ ਵਿਸ਼ਵਾਸ ਕਮਜ਼ੋਰ ਪੈ ਜਾਂਦਾ, ਉਹਦਾ ਹੌਸਲਾ ਕਮਜ਼ੋਰ ਪੈ ਜਾਂਦਾ, ਉਹ ਆਪਣੇ ਆਪ ਨੂੰ ਕਮਜ਼ੋਰ ਮਹਿਸੂਸ ਕਰਨ ਲੱਗ ਜਾਂਦਾ। ਤੇ ਪਿਆਰੇ ਅਜ਼ੀਜ਼